Firozpur ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਸੜਕ ਹਾਦਸੇ ਦੇ ਵਿੱਚ ਇੱਕ 35 ਸਾਲਾ ਨੌਜਵਾਨ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਮ੍ਰਿਤਕ ਨੌਜਵਾਨ ਗੁਰਦੀਪ ਸਿੰਘ, ਜਿਸ ਦੀ ਉਮਰ ਮਹਿਜ਼ 35 ਸਾਲਾਂ ਦੱਸੀ ਜਾ ਰਹੀ ਹੈ, ਜੋ ਕਿ ਪਿੰਡ ਕਿਲਚੇ ਦਾ ਰਹਿਣ ਵਾਲਾ ਹੈ, ਆਪਣੇ ਘਰ ਤੋਂ ਜ਼ਰੂਰੀ ਕੰਮ ਦੇ ਲਈ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਸ਼ਹਿਰ ਨੂੰ ਜਾ ਰਿਹਾ ਸੀ। ਜਦ ਉਹ ਪਿੰਡ ਦੇ ਨਜ਼ਦੀਕ ਪਹੁੰਚਿਆ ਤਾਂ ਅੱਗੇ ਤੋਂ ਮੋਟਰਸਾਈਕਲ ਟਰਾਲੀ ਵਾਲਾ ਆ ਰਿਹਾ ਸੀ। ਖੱਡੇ ਹੋਣ ਕਰਕੇ ਟਰਾਲੀ ਵਾਲੇ ਮੋਟਰਸਾਈਕਲ ਨੇ ਖੱਡਿਆਂ ਤੋਂ ਬਚਣ ਦੇ ਲਈ ਬ੍ਰੇਕ ਲਗਾ ਦਿੱਤੀ, ਜਿਸ ਦੌਰਾਨ ਮ੍ਰਿਤਕ ਨੌਜਵਾਨ ਮੋਟਰਸਾਈਕਲ ਟਰਾਲੀ ਦੇ ਵਿੱਚ ਪਿੱਛੇ ਤੋਂ ਉਸਦੀ ਟੱਕਰ ਹੋ ਗਈ ਅਤੇ ਸੜਕ ਦੇ ਕਿਨਾਰੇ ਜਾ ਡਿੱਗਿਆ। ਉਸ ਤੋਂ ਬਾਅਦ ਟਰੈਕਟਰ ਚਾਲਕ ਨੇ ਟਰਾਲੀ ਉਸ ਵਿਅਕਤੀ ਉੱਤੇ ਚੜਾ ਦਿੱਤੀ, ਜਿਸ ਨਾਲ ਮੌਕੇ ਉੱਤੇ ਹੀ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ ਹੈ। ਹਾਲਾਂਕਿ ਘਟਨਾ ਸਥਾਨ ਉੱਤੇ ਪੁਲਿਸ ਮੌਕੇ ਉੱਤੇ ਪਹੁੰਚੀ ਅਤੇ ਉਹਨਾਂ ਵੱਲੋਂ ਨੌਜਵਾਨ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਸਿਵਲ ਹਸਪਤਾਲ ਪੋਸਟਮਾਰਟਮ ਦੇ ਲਈ ਰਖਵਾ ਦਿੱਤਾ ਗਿਆ। ਉੱਥੇ ਹੀ ਪੀੜਤ ਪਰਿਵਾਰ ਨੇ ਆਰੋਪੀ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਹੈ।
ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਬਲਵੀਰ ਸਿੰਘ ਜੀ।
ਬਲਵੀਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਹਾਂ, ਵਾਸੀ ਪਿੰਡ ਕਿਲਚੇ।
ਹਾਂਜੀ ਹਾਂਜੀ।
ਤੇ
ਜਿਹੜੇ ਇੱਥੇ ਐਕਸੀਡੈਂਟ ਹੋਣ ਕਰਕੇ ਡੈਥ ਹੋਈ ਹੈ, ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਤਕਰੀਬਨ 50 ਸਾਲ ਸੀ ਕਰੀਬ।
ਤੇ ਕਿਸ ਤਰ੍ਹਾਂ ਇਹਨਾਂ ਦੇ ਐਕਸੀਡੈਂਟ ਹੋਇਆ?
ਹਾਂ, ਮੇਰੇ ਚਾਚੇ ਦਾ ਲੜਕਾ ਸੀ। ਸਵੇਰੇ ਨਾ ਤਕਰੀਬਨ 8:30 8:45 ਵਜੇ ਦੇ ਕਰੀਬ ਬਾਜ਼ਾਰ ਆ ਰਿਹਾ ਸੀ ਬੋਰ ਦਾ ਸਮਾਨ ਲੈਣ ਵਾਸਤੇ, ਤੇ ਕੁਤਬੇ ਵਾਲੇ ਮੋੜ ਦੇ ਲਾਗੇ ਇੱਕ ਤੇਜ਼ ਰਫ਼ਤਾਰ ਟਰਾਲੀ ਜਿਹੜੀ ਪੱਠੇ ਤੋਂ ਪੱਠੇ ਨੂੰ ਜਾ ਰਹੀ ਸੀ, ਬਹੁਤ ਤੇਜ਼ ਸੀਗੀ ਭਾਜੀ, ਉਹਦੇ ਤੋਂ ਕੁਝ ਸੰਭਲੀ ਨਹੀਂ ਤੇ ਜਾਂਦੇ ਸਾਰੀ ਇਹਨਾਂ ਨੇ ਮਤਲਬ ਕਿ
ਬਹੁਤ ਜ਼ਿਆਦਾ ਤੇਜ਼। ਹੂੰ ਹੂੰ। ਇਹ ਮੋਟਰਸਾਈਕਲ ਤੇ ਆ ਰਿਹਾ ਸੀ?
ਇਹ ਮੋਟਰਸਾਈਕਲ ਤੇ ਆ ਰਹੇ ਸੀ ਸ਼ਹਿਰ ਨੂੰ ਤੇ ਟਰੈਕਟਰ ਦੇ ਉੱਪਰ ਚੜ੍ਹਾ ਦਿੱਤਾ ਉਹਨਾਂ ਨੇ।
ਹੂੰ ਹੂੰ। ਡੈਥ ਹੋ ਗਈ।
ਹਾਂਜੀ, ਮੌਕੇ ਤੇ ਹੀ ਡੈਥ ਹੋ ਗਈ।
ਉਹ ਟਰੈਕਟਰ ਟਰਾਲੀ ਫੜ ਲਿਆ ਜਾਂ ਨਹੀਂ ਫੜਿਆ ਜੀ?
ਹਾਂਜੀ, ਹਾਂਜੀ, ਟਰੈਕਟਰ ਟਰਾਲੀ ਪੱਠੇ ਤੋਂ ਬਰਾਮਦ ਕੀਤਾ ਹੈ ਤੇ ਉਹਨਾਂ ਟਰਾਲੀ ਟਰੈਕਟਰ ਪਾਸੇ ਕਰ ਲਿੱਤਾ ਤੇ ਇਕੱਲੀ ਟਰਾਲੀ ਉਹਨਾਂ ਨੇ ਦੇ ਦਿੱਤੀ ਹੋਈ ਹੈ, ਜਿਹੜੀ ਡਰਾਈਵਰ ਨਹੀਂ ਅਜੇ ਬਰਾਮਦ।
ਹਾਂ। ਡਰਾਈਵਰ ਵੀ
ਡਰਾਈਵਰ ਦਾ ਨਾਮ ਦੱਸਿਆ ਉਹਨਾਂ ਨੇ ਪੱਠੇ ਵਾਲਿਆਂ ਦੇ ਕਹਿਣ ਮੁਤਾਬਕ, ਜਿਹੜਾ ਨਾਂ ਉਹਦਾ ਹਰਜੀਤ ਸਿੰਘ ਪੁੱਤਰ ਹਾਕਮ ਸਿੰਘ ਦਾ ਜੀ, ਵਾਸੀ ਪਿੰਡ ਦੁਲਚੀਕੇ, ਉਹਨਾਂ ਨੇ ਸਾਈਡ ਤੇ ਕਰ ਦਿੱਤਾ ਜੀ।
ਪੰਜਾਬ ਦਾ ਨੇ।
ਹਾਂਜੀ ਹਾਂਜੀ, ਬਿਲਕੁਲ ਹੋਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਛੋਟੇ ਛੋਟੇ ਬੱਚੇ ਉਹਦੇ।
ਹੁਣ ਗ੍ਰਿਫਤਾਰੀ ਹੋਣੀ ਚਾਹੀਦੀ ਬੰਦੇ ਦੀ।
ਹਾਂਜੀ।
ਕੀ ਨਾਮ ਤੁਹਾਡਾ?
ਸੁਰਜੀਤ ਸਿੰਘ।
ਸਰਜੀਤ ਸਿੰਘ, ਕੀ ਲੱਗਦਾ ਸੀ ਜਿਹਦੀ ਡੈਥ ਹੋਈ?
ਭਰਾ ਸੀ ਮੇਰਾ।
ਤੇ ਕੀ ਹੋਇਆ ਕੀ?
ਇਹ ਬਸ ਭਰਾ ਮੇਰਾ ਸਮਾਨ ਲੈਣ ਆ ਰਿਹਾ ਸੀ ਸ਼ਹਿਰੋਂ, ਬੋਰ ਦਾ।
ਕਾਹਦਾ ਸਮਾਨ? ਕਿੱਥੇ ਦਾ ਰਹਿਣ ਵਾਲਾ?
ਇਹ ਕਿਲਚੇ ਪਿੰਡ ਹੈ।
ਤੇ ਕਿੰਨੇ ਵਿਆਹ ਸੀਗਾ?
ਵਿਆਹ ਸੀ, ਤਿੰਨ ਬੱਚੇ ਸੀ, ਛੋਟੇ ਨੇ ਜੀ।
ਛੋਟੇ ਨੇ? ਅੱਛਾ, ਤੇ ਡੈਥ ਕਿਵੇਂ ਹੋ ਗਈ ਇਹਦੀ?
ਤੇ ਡੈਥ ਚੱਲਿਆ ਸੀ ਇੱਧਰੋਂ ਤੇ ਪੱਠੇ ਵਾਲਿਆਂ ਦੀ ਟਰਾਲੀ ਆ ਰਹੀ ਸੀ, ਪੱਪੂ ਕੀ ਕਿਸੇ ਪੱਠੇ ਵਾਲੀ ਟਰਾਲੀ ਆ ਰਹੀ ਸੀ, ਤੇਜ਼ ਰਫ਼ਤਾਰ ਬੜੀ ਸੀ, ਸੰਭਲਾ ਨਹੀਂ ਗਿਆ ਟਰੈਕਟਰ, ਜੱਕ ਉੱਤੇ ਚੜਾਤਾ ਸੀ ਸਿਰ ਦੇ, ਸਿਰ ਉਹਦਾ ਫਿਸ ਗਿਆ ਸਲੋਈ, ਡੈਥ ਮੌਕੇ ਤੇ ਡੈਡ ਹੋ ਗਿਆ।
ਤੇਜ਼ ਰਫ਼ਤਾਰ? ਹਾਂ ਹਾਂ। ਡੈਥ ਹੋ ਗਈ। ਹੁਣ ਇਹ ਟਰਾਲੀ ਨੂੰ ਗ੍ਰਿਫਤਾਰ ਕੀਤਾ ਕਿ ਨਹੀਂ ਕੀਤਾ?
ਨਹੀਂ, ਟਰਾਲੀ ਕੀ ਕੱਲੀ ਟਰਾਲੀ ਬਰਾਮਦ ਕੀਤੀ ਨੇ, ਬਾਕੀ ਉਹਨਾਂ ਟਰੈਕਟਰ ਕੋਈ ਨਹੀਂ ਦਿੱਤਾ।
ਅੱਛਾ, ਕੱਲੀ ਟਰਾਲੀ ਲੈ ਕੇ ਆਇਆ।
ਹਾਂਜੀ,
ਠੀਕ। ਹੁਣ ਕੀ ਕਾਰਵਾਈ ਦੀ ਮੰਗ?
ਕਾਰਵਾਈ ਇਹ ਹੈ ਸਾਰੇ ਉਹਨਾਂ ਤੇ ਪਰਚਾ ਆ ਜਾਵੇ, ਕੁਛ ਵੀ ਕੀਤਾ ਜਾਵੇ ਉਹਨਾਂ ਤੇ, ਅਸੀਂ ਆਨੇ ਆ।
ਨਹੀਂ, ਉਹਨਾਂ ਬੰਦੇ ਅਰੈਸਟ ਵੀ ਹੋਣੇ ਚਾਹੀਦੇ ਨੇ।
ਇਨਸਾਫ ਮਿਲਣਾ ਬੰਦੇ ਦੀ ਵਾਸਤੇ ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਇਨਸਾਫ ਹੋਣਾ ਚਾਹੀਦਾ ਹੈ।
ਕੀ ਨਾਮ ਸੀ ਜਿਹਦੇ ਡੈਥ ਹੋਈ?
ਇਹ ਗੁਰਦੀਪ ਸਿੰਘ ਪੁੱਤਰ ਪਾਲਾ ਸਿੰਘ, ਵਾਸੀ ਪਿੰਡ ਕਿਲਚੇ, ਦਾਖਲੀ ਦੁੱਜੇ ਕੇ। ਇਹ ਆਪਣੇ ਮੋਟਰਸਾਈਕਲ ਤੋਂ ਫਿਰੋਜ਼ਪੁਰ ਨੂੰ ਆ ਰਿਹਾ ਸੀਗਾ ਤੇ ਰਾਸਤੇ ਵਿੱਚ ਇੱਕ ਆਪਣੇ ਰੇੜਾ ਜਾ ਰਿਹਾ ਸੀਗਾ, ਉਹ ਟੋਇਆ ਕਰਕੇ ਰੇੜੇ ਨੇ ਬ੍ਰੇਕ ਮਾਰੀ ਤੇ ਪਿੱਛੇ ਵੱਜਿਆ ਸੀਗਾ। ਉਹਦੇ ਬਸ ਉਹ ਡਿੱਗਣ ਤੋਂ ਬਾਅਦ ਸੜਕ ਤੇ ਡਿੱਗ ਪਿਆ। ਸੜਕ ਤੇ ਡਿੱਗਣ ਤੋਂ ਬਾਅਦ ਉਦੋਂ ਟਰਾਲੀ ਇੱਕਦਮ ਸਪੀਡ ਨਾਲ, ਬੜੀ ਬੜੀ ਤੇਜ਼ ਨਾਲ ਟਰਾਲੀ ਆਈ, ਜੋ ਉਹਨੂੰ ਕੁਚਲ ਕੇ ਅੱਗੇ ਨਿਕਲ ਗਈ, ਜਿਸ ਨਾਲ ਉਹਦੀ ਮੌਤ ਹੋ ਗਈ ਆ। ਇਸ ਸੰਬੰਧੀ ਅਸੀਂ FIR ਦੇ ਭਰਾ ਸੁਰਜੀਤ ਸਿੰਘ ਦੇ ਬਿਆਨ ਤੇ ਮੁਕੱਦਮਾ ਨੰਬਰ 88 ਦਰਜ ਰਜਿਸਟਰ ਥਾਣਾ ਕੀਤਾ ਤੇ ਮੁਕੱਦਮੇ ਦੀ ਤਫਤੀਸ਼ ਜਾਰੀ ਹੈ।
ਕਿਸੇ ਨੂੰ ਗ੍ਰਿਫਤਾਰੀ ਪਾਈ ਹੈ ਜੀ?
ਨਹੀਂ, ਹਲੇ ਨਹੀਂ ਜੀ, ਗ੍ਰਿਫਤਾਰੀ ਕਰਾਂਗੇ ਜੀ। ਹਾਂ, ਤਫਤੀਸ਼ ਜਾਰੀ ਹੈ ਹਲੇ।
ਟਰਾਲੀ ਕੇ ਟਰਾਲੀ ਤੇ
ਹਾਂ, ਟਰਾਲੀ ਲੈ ਲਈ ਕਬਜ਼ੇ 'ਚ।
ਟਰੈਕਟਰ ਵੀ?
ਨਹੀਂ, ਟਰੈਕਟਰ ਨਹੀਂ ਮਿਲਿਆ, ਟਰੈਕਟਰ ਲੈ ਕੇ ਭੱਜ ਗਿਆ। ਟਰਾਲੀ ਮਿਲ ਗਈ ਹੈ ਸਾਨੂੰ, ਉਹ ਅਸੀਂ ਕਬਜ਼ੇ ਲੈ ਲਈ ਆ।
ਅਗਲੀ ਤਸਵੀਰ।
ਅਗਲੀ ਤਫਤੀਸ਼ ਜਾਰੀ ਹੈ।